ਅੱਧਾ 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 ਤੇਲ।
ਆਹ ਸਨਸੈਟ ਵਿਊ ਨੂੰ ਤਕਰੀਬਨ ਤਕਰੀਬਨ ਹੀ ਲੋਕ ਤਰਸਦੇ ਆ, ਜਿਵੇਂ ਗੋਰੇ ਗਾਰੇ ਵੀ ਸਨਸੈਟ ਵੇਖਣ ਨੂੰ ਬਹੁਤ ਲੋਕ ਜਾਂਦੇ ਆ। ਅਸੀਂ ਇੱਧਰ ਰੋਡ ਤੇ ਖੜੇ ਆ ਭੋਪਾਲ ਵਾਲੇ ਤੇ, ਤੇ ਸਾਡੀ ਗੱਡੀ ਚੱਲ ਚੁੱਕੀ ਆ ਭਾਈ 4020 ਕਿਲੋਮੀਟਰ।
ਛੋਟੇ ਹੁੰਦੇ ਇੱਕ ਆਪਾਂ ਵੀ ਕਹਾਵਤ ਸੁਣਦੇ ਹੁੰਦੇ ਸੀ, ਬੜੀ ਮਸ਼ਹੂਰ ਹੁੰਦੀ ਸੀ ਵੀ ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ। ਤੇ ਆਹ ਜਿਹੜਾ ਸ਼ਹਿਰ ਜਿਹਦੇ ਵਿੱਚ ਹੁਣ ਅਸੀਂ ਐਂਟਰੀ ਕਰਨ ਜਾ ਰਹੇ, ਇਹ ਹੈਗਾ ਜੀ ਭੋਪਾਲ, ਰਾਜੇ ਭੋਜ ਦਾ ਸ਼ਹਿਰ। ਦੋ ਸ਼ਬਦਾਂ ਤੋਂ ਬਣਿਆ ਹੋਇਆ ਇਹ ਸ਼ਹਿਰ, ਭੋਜ ਤੇ ਤਾਲ। ਭੋਜ ਦਾ ਮਤਲਬ ਤੁਹਾਨੂੰ ਪਤਾ ਹੀ ਹੈ ਵੀ ਰਾਜਾ ਭੋਜ ਹੈ, ਤੇ ਜਿਹੜਾ ਪਾਲ ਹੈ ਉਹਨੂੰ ਤਾਲ ਦੀ ਥਾਂ ਤੇ ਵਰਤਿਆ ਗਿਆ ਪਾਲ। ਅੱਡ ਅੱਡ ਲੋਕਾਂ ਦਾ ਅੱਡ ਅੱਡ ਕਹਿਣਾ ਵੀ ਕੋਈ ਕਹਿੰਦਾ ਵੀ ਰਾਜਾ ਭੋਪਾਲਾ ਸੀ ਇੱਕ ਇੱਥੇ, ਉਹਦੇ ਕਰਕੇ ਭੋਪਾਲ ਪਿਆ। ਤੇ ਜ਼ਿਆਦਾਤਰ ਲੋਕ ਕਹਿੰਦੇ ਨਹੀਂ ਵੀ ਰਾਜੇ ਭੋਜ ਦੇ ਨਾਲ ਹੀ ਇਹ ਪਾਲ ਜੋੜਿਆ ਗਿਆ। ਪਾਲ ਜਾਂ ਕਿਸੇ ਬੰਨ੍ਹ ਨੂੰ ਮੰਨ ਸਕਦੇ ਜਾਂ ਕਿ ਝੀਲ ਨੂੰ ਵੀ ਪਾਲ ਕਹਿੰਦੇ ਆ ਮਰਾਠੀ ਦੇ ਵਿੱਚ। ਕਹਿੰਦੇ ਨੇ ਵੀ ਰਾਜਾ ਭੋਜ ਸੀ ਜਿਹੜਾ, ਉਹਨੂੰ ਕੋਹੜ ਦਾ ਰੋਗ ਸੀ ਤੇ ਉਹਦੇ ਜਿਹੜੇ ਉਹਦੇ ਚਿਕਿਤਸਾ ਸੀਗੇ, ਡਾਕਟਰ ਸੀਗੇ ਜਾਂ ਉਸ ਟਾਈਮ ਦੇ ਵੈਦ ਸੀ, ਉਹਨਾਂ ਨੇ ਕਿਹਾ ਸੀ ਵੀ ਤੂੰ 365 ਨਦੀਆਂ ਦੇ ਪਾਣੀ ਦੇ ਵਿੱਚ ਤੈਨੂੰ ਨਹਾਉਣਾ ਪੈਣਾ। ਤੇ ਉਹਨੇ ਫਿਰ ਕਹਿੰਦੇ ਵੀ ਇੱਥੇ ਜਿਹੜੀਆਂ ਝੀਲਾਂ ਬਣਾਈਆਂ ਸੀ ਇਹ ਸ਼ਹਿਰ ਦੇ ਵਿੱਚ, ਤੇ ਅੱਡ ਅੱਡ ਝੀਲਾਂ ਬਣਾਈਆਂ, ਉਹਨਾਂ ਝੀਲਾਂ ਦੇ ਵਿੱਚ ਨਹਾਉਂਦਾ ਹੁੰਦਾ ਸੀ, ਤਾਂ ਉਹਦਾ ਕਹਿੰਦੇ ਰੋਗ ਠੀਕ ਹੋਇਆ ਸੀ। ਇਹ ਸ਼ਹਿਰ ਭੋਪਾਲ ਝੀਲਾਂ ਦਾ ਸ਼ਹਿਰ ਨਾਲ ਵੀ ਮੰਨਿਆ ਜਾਂਦਾ। 17 ਤੋਂ 18 ਦੇ ਕਰੀਬ ਝੀਲਾਂ ਨੇ ਤੇ ਤਕਰੀਬਨ 6 ਦੇ ਕਰੀਬ ਇਹਦੇ ਨੇੜੇ ਤੇੜੇ ਡੈਮ ਆ। ਬਹੁਤ ਸੋਹਣਾ ਸ਼ਹਿਰ ਆ। ਆਹ ਜਿਹੜਾ ਤੁਸੀਂ ਪੁਲ ਵੇਖਦੇ ਹੋ, ਇਹਨੂੰ ਕਹਿੰਦੇ ਆ ਭੋਜ ਸੇਤੂ। ਰਾਤ ਦੇ ਸਮੇਂ ਦਾ ਨਜ਼ਾਰਾ ਵੱਖਰਾ ਹੀ ਹੁੰਦਾ। ਹਾਂ, ਸਾਡੀ ਮੈਂ ਵਾਰ-ਵਾਰ ਤੁਹਾਨੂੰ ਵੀਡੀਓ 'ਚ ਦੱਸਿਆ ਵੀ ਸਾਡੇ ਤੋਂ ਇੱਕ ਗਲਤੀ ਚਲੋ ਸਾਡੀ ਜਿਹੜੀ ਇਹ ਹੋ ਗਈ ਵੀ ਅਸੀਂ ਇਹਨਾਂ ਚੋਂ ਕਿਸੇ ਵੀ ਸ਼ਹਿਰ ਵਿੱਚ ਰੁਕੇ ਨਹੀਂ। ਸ਼ਹਿਰ ਬਹੁਤ ਸੋਹਣੇ ਆ, ਤਕਰੀਬਨ ਹਰੇਕ ਸ਼ਹਿਰ ਦੇ ਵਿੱਚ ਇੱਕ ਇੱਕ ਦੋ ਦੋ ਰਾਤਾਂ ਕੱਟਣੀਆਂ ਪੈਣੀਆਂ, ਤਾਂ ਜਾ ਕੇ ਇਹ ਸ਼ਹਿਰ ਵੇਖੇ ਜਾਣਗੇ। ਪਹਿਲਾਂ ਕਹਿੰਦੇ ਮੁਸਲਮਾਨਾਂ ਦਾ ਸ਼ਹਿਰ ਸੀ, ਮੁਸਲਮਾਨ ਸਿੰਧੀਆਂ ਦਾ, ਤੇ ਉਸ ਟਾਈਮ ਮੁਸਲਿਮ ਆਬਾਦੀ ਬਹੁਤ ਜ਼ਿਆਦਾ ਸੀ ਇੱਥੇ, ਤੇ ਇੱਥੇ ਈਦ ਇਹਨਾਂ ਦਾ ਸਭ ਤੋਂ ਵਧੀਆ ਤਿਉਹਾਰ ਹੁੰਦਾ ਸੀ, ਸਭ ਤੋਂ ਜ਼ਿਆਦਾ ਮਨਾਈ ਜਾਂਦੀ ਸੀ। ਪਰ ਅੱਜ ਦੇ ਟਾਈਮ ਹਿੰਦੂਆਂ ਦੀ ਆਬਾਦੀ ਬਹੁਤ ਜ਼ਿਆਦਾ ਇੱਥੇ, ਤੇ ਇਸ ਕਰਕੇ ਦੀਵਾਲੀ ਦਾ ਤਿਉਹਾਰ ਇੱਥੇ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਮਨਾਇਆ ਜਾਂਦਾ। ਸ਼ਹਿਰ ਦੋ ਭਾਗਾਂ 'ਚ ਵੰਡਿਆ ਹੋਇਆ, ਪੁਰਾਣਾ ਭੋਪਾਲ ਤੇ ਨਵਾਂ ਭੋਪਾਲ। ਜਿਹੜਾ ਪੁਰਾਣਾ ਭੋਪਾਲ ਆ, ਉਹਦੇ ਵਿੱਚ ਝੀਲਾਂ ਤੇ ਜਾਂ ਜੋ ਕਿਲ੍ਹਾ ਇੱਕ, ਇਹ ਤਕਰੀਬਨ ਪੁਰਾਣੇ 'ਚ ਆ ਜਾਂਦਾ। ਤੇ ਜਿਹੜਾ ਨਵਾਂ, ਨਵੇਂ ਦਾ ਤੁਹਾਨੂੰ ਪਤਾ ਹੀ ਵੀ ਅੱਜ ਕੱਲ੍ਹ ਮਾਲ ਤੇ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਇਮਾਰਤਾਂ, ਜਿਹਨੂੰ ਸਮਾਰਟ ਸਿਟੀ ਵੀ ਕਿਹਾ ਜਾਂਦਾ।
16ਵੀਂ ਸਦੀ ਦੇ ਅੱਧ ਤੱਕ ਇਹ ਇੱਕ ਛੋਟਾ ਜਿਹਾ ਪਿੰਡ ਹੀ ਹੁੰਦਾ ਸੀ। ਇਹ ਗੌਂਡ ਰਾਜ ਜਿਹੜਾ ਹੋਇਆ, ਮੈਂ ਤੁਹਾਨੂੰ ਦੱਸਿਆ ਗਾਵਲਗੜ੍ਹ ਦੇ ਵਿੱਚੋਂ, ਉਹਨਾਂ ਦਾ ਹਿੱਸਾ ਸੀ ਉਸ ਰਾਜ ਦਾ। ਤਕਰੀਬਨ 16ਵੀਂ ਸਦੀ ਦੇ ਅੱਧ ਵਿੱਚ ਇੱਥੇ ਔਰੰਗਜ਼ੇਬ ਨੇ ਰਾਜ ਕੀਤਾ, ਦੋਸਤ ਮੁਹੰਮਦ ਖਾਨ, ਉਹਨੇ ਇਹਨੂੰ ਸ਼ਹਿਰ ਵਿੱਚ ਬਦਲਿਆ। ਥੋੜ੍ਹਾ ਸਮੇਂ ਲਈ ਇੱਥੇ ਮਰਾਠਿਆਂ ਨੇ ਵੀ ਰਾਜ ਕੀਤਾ, ਪੇਸ਼ਵਾ ਬਾਜੀ ਰਾਓ ਨੇ, ਉਹਨੇ ਵੀ ਇਹ ਸ਼ਹਿਰ ਜਿੱਤ ਲਿਆ ਸੀ, ਪਰ ਫਿਰ ਇਹ ਤਕਰੀਬਨ ਔਰੰਗਜ਼ੇਬ ਦੇ ਹੱਥ 'ਚ ਹੀ ਆ ਗਿਆ ਸੀ। ਪਹਿਲਾਂ ਉਹਦਾ ਇੱਕ ਜੋ ਸੈਨਿਕ ਸੀਗਾ, ਸਿਪਾਹੀ ਦੋਸਤ ਮੁਹੰਮਦ ਖਾਨ, ਉਹ ਰਾਜ ਕਰਦਾ ਰਿਹਾ। ਫਿਰ ਔਰੰਗਜ਼ੇਬ ਦੇ ਮਰਨ ਤੋਂ ਬਾਅਦ ਤਕਰੀਬਨ ਸਾਰਾ ਖੇਤਰ ਨੇੜੇ ਤੇੜੇ ਜਿਹੜਾ ਗੌਂਡ ਰਾਜਿਆਂ ਦਾ ਵੀ ਸੀਗਾ, ਉਹ ਵੀ ਉਹਨੇ ਹਥਿਆ ਲਿਆ ਸੀ। ਉਸ ਤੋਂ ਬਾਅਦ ਜਦੋਂ ਮਰ ਗਿਆ ਤੇ ਉਹਦੀਆਂ ਬੇਗਮਾਂ ਨੇ ਰਾਜ ਕੀਤਾ ਤੇ ਬੇਗਮਾਂ ਨੇ ਤਕਰੀਬਨ ਸੰਧੀ ਕਰ ਲਈ ਸੀ ਅੰਗਰੇਜ਼ਾਂ ਨਾਲ 18ਵੀਂ ਸਦੀ ਦੇ ਵਿੱਚ। ਜਿਹੜਾ 1857 ਵਾਲਾ ਵਿਦਰੋਹ ਹੋਇਆ ਸੀ, ਉਹਦੇ ਵਿੱਚ ਬੇਗਮਾਂ ਨੇ, ਜਿਹੜੀ ਸਿਕੰਦਰ ਬੇਗਮ ਸੀ ਇੱਕ ਮੈਨੂੰ ਲੱਗਦਾ, ਉਹਨੇ ਗੋਰਿਆਂ ਦਾ ਹੀ ਸਾਥ ਦਿੱਤਾ ਸੀ ਤੇ ਉਹਨੂੰ ਇੱਕ ਜਿਹੜਾ ਗੋਰਿਆਂ ਦਾ ਸਭ ਤੋਂ ਵੱਡਾ ਪੁਰਸਕਾਰ ਆ, ਉਹਦੇ ਨਾਲ ਨਵਾਜਿਆ ਗਿਆ ਸੀ। ਤੇ ਇਹ ਸ਼ਹਿਰ ਆ ਜਿਹੜਾ, ਇਹ ਤਕਰੀਬਨ ਜਾਣੀ ਇਹ ਰਿਆਸਤ ਹੀ ਰੱਖ ਲਓ, ਇਹ 1947 ਤੱਕ ਵੀ ਇਹ ਆਜ਼ਾਦ ਹੀ ਸੀਗੀ। 1949 ਦੇ ਵਿੱਚ ਜਾ ਕੇ ਤਕਰੀਬਨ ਇੱਥੇ ਵਿਦਰੋਹ ਹੋਇਆ ਦੁਬਾਰਾ, ਜੋ ਭਾਰਤੀ ਸਰਕਾਰ ਨੇ ਕਰਾਇਆ, ਤੇ ਫਿਰ ਇਸ ਨੂੰ ਭਾਰਤ ਵਿੱਚ ਰਲਾ ਲਿਆ ਗਿਆ। ਇੰਨਾ ਕੁ ਇਤਿਹਾਸ ਮੈਂ ਤੁਹਾਨੂੰ ਦੱਸਿਆ ਇਹਦਾ। ਬਾਕੀ ਇਹ ਜਿਹੜੇ ਸ਼ਹਿਰ ਆ, ਪੁਰਾਣੇ ਸ਼ਹਿਰ ਆ, ਸਦੀਆਂ ਪੁਰਾਣੇ, ਵੇਖਣ ਵਾਲੇ ਸ਼ਹਿਰ ਆ, ਘੁੰਮਣ ਵਾਲੇ ਆ। ਤੇ ਹੁਣ ਗਾਂਹ ਵਾਹਿਗੁਰੂ ਕਿਰਪਾ ਕਰੇ, ਕਦੇ ਟਾਈਮ ਕੱਢਾਂਗੇ ਤੇ ਫਿਰ ਸਾਰੇ ਸ਼ਹਿਰ ਦੁਬਾਰਾ ਘੁੰਮਾਂਗੇ। ਤਦ ਤੱਕ ਲਈ ਮਿਲਦੇ ਆ। ਆਜੋ ਹੁਣ ਮਾਣਦੇ ਆਨੰਦ ਰਾਜਸਥਾਨੀ ਢਾਬੇ ਦਾ, ਤੇ ਇੱਥੇ ਅਸੀਂ ਖਾਧਾ ਸੀ ਖਾਣਾ। ਤੇ ਆਜੋ।
ਚੱਲਦੇ ਚਲਾਉਂਦੇ ਤੇ ਵਾਟਾਂ ਵੱਢਦੇ ਕੱਢਦੇ ਪਹੁੰਚੇ। ਕੀ ਲਿਖਿਆ ਵਾ? ਜਗਬੇਸ਼ਵਰ ਢਾਬਾ ਐਂਡ ਫੈਮਿਲੀ ਰੈਸਟੋਰੈਂਟ, शुद्ध शाकाहारी। कौन सा स्थान है ये? भोपाल। भोपाल के बाहर बाहर ਰਾਜਸਥਾਨੀ ਢਾਬਾ। ਰਾਜਸਥਾਨੀ ਢਾਬਾ ਭੋਪਾਲ ਤੋਂ ਨਿਕਲਦੇ ਸਾਰ। ਤੇ ਵਧੀਆ ਜੁਗਾੜ ਹੈ ਇਹਨਾਂ ਦਾ ਵੀ, ਵਧੀਆ ਖਾਣ ਪੀਣ ਨੂੰ ਹੈ, ਸਾਫ ਸੁਥਰਾ ਖਾਣਾ। क्या नाम है भैया?
सौरभ।
सौरभ, क्या करते हो यहाँ?
सप्लाई का काम।
सप्लाई का काम करते हो, ठीक है। इस पे कौन काम करता है? कौन से भैया? बड़े भैया, छोटे भैया? हाँ बड़े भाई, क्या नाम है सूरमा भोपाली?
हरिओम रतिराम शर्मा।
ऊंचा बोलिए।
हरिओम रतिराम शर्मा।
हरिओम रतिराम शर्मा। ये रोटी बनाते हो?
गेहूं की और बाजरे।
गेहूं और बाजरे की। ਲੈ ਬਾਜਰੇ ਦੀ ਰੋਟੀ ਨਾ ਮੈਂ ਖਾਨਾ ਹੈ, ਅੱਜ ਖਾ ਕੇ ਵੇਹਨੇ ਆ। ਵਧੀਆ ਜੁਗਾੜ ਹੈ, ਅਤੀ ਸੁੰਦਰ।
ਚਾਏ, ਗਰਮ ਚਾਏ। ਵਧੀਆ ਖੁੱਲ੍ਹਾ ਥਾਂ, ਸੂਰਮਾ ਭੋਪਾਲੀ।
अंदर दाल है, दही है, रायता है, सब्जी है, गेहूं बाजरे की रोटी है। 130 रुपये थाली है, फुल डाइट। और अलग से चाहिए दाल फ्राई, सेव भाजी, सेव टमाटर, दाल तड़का।
ਸੇਵ ਭਾਜੀ, ਸੇਵ ਟਮਾਟਰ, ਠੀਕ ਹੈ।
चाय भी है, दूध भी है। हाँ।
ਬਾਜਰੇ ਦੀ ਰੋਟੀ ਜ਼ਿੰਦਗੀ 'ਚ ਪਹਿਲੀ ਵਾਰੀ ਖਾ ਰਿਹਾ ਮੈਂ ਤਾਂ। ਤੁਸੀਂ ਖਾਧੀ ਸੀ ਪਹਿਲਾਂ ਵੀ?
ਨਹੀਂ।
ਆਪਾਂ ਤਾਂ ਪਹਿਲੀ ਵਾਰੀ ਖਾ ਰਹੇ ਹਾਂ। ਤੇ
ਬਹੁਤ ਖਾਧੀਆਂ ਬਈ ਗੱਡੀ ਦੇ।
ਸੋਇਆਬੀਨ ਦੀ ਭੁਰਜੀ ਨਾਲ ਬਾਹਲਾ ਹੀ ਸਿਰਾ। ਹੁਣ ਉਹਦੇ ਵਾਂਗੂ, ਦੂਜੇ ਵਾਂਗੂ। ਸਵਾਦ ਦੱਸ ਨਹੀਂ ਸਕਦਾ।
ਵਿੱਚ ਦੇਸੀ ਘਿਓ ਵੀ ਆ।
ਇਹ ਤੁਹਾਡੇ ਨਾਲ ਕਰ ਲੈਣਾ। ਹਾਂ ਵੀ, ਬਾਜਰੇ ਦਾ ਪ੍ਰਸ਼ਾਦਾ ਛਕਿਆ ਸੀ ਪਹਿਲਾਂ?
ਨਹੀਂ, ਪਹਿਲੀ ਵਾਰ।
ਹੈਂ?
ਪਹਿਲੀ ਵਾਰ ਛਕਿਆ ਬਹੁਤ।
ਜ਼ਿੰਦਗੀ 'ਚ ਪਹਿਲੀ ਵਾਰ ਛਕ ਰਹੇ ਆ ਬਾਈ ਬਾਜਰਾ। ਡੈਡੀ ਸਾਡੇ, ਤੁਸੀਂ ਤਾਂ ਡੈਡੀ ਵੱਲ ਖਾਧੀ ਹੋਊ ਪਹਿਲਾਂ?
ਬਹੁਤ।
ਡੈਡੀ ਨਾਲ ਤਾਂ ਖਾਧੀ ਪਹਿਲਾਂ, ਅਸੀਂ ਤਾਂ ਪਹਿਲੀ ਵਾਰ ਛਕ ਰਹੇ ਹਾਂ। ਨਾਲ ਮਿਰਚ ਦਾ ਅਚਾਰ, ਗੰਢੇ ਤੇ ਆਹ ਥਾਲੀ ਸਰ 140 ਰੁਪਏ ਦੀ ਥਾਲੀ, ਪੂਰਾ ਹੀ ਵਧੀਆ ਸਿਰਾ। ਰੈਸਟੋਰੈਂਟਸ ਤੇ ਖਾਣ ਨਾਲੋਂ ਢਾਬਿਆਂ ਦਾ ਖਾਣਾ ਤਕਰੀਬਨ ਜ਼ਿਆਦਾ ਸਵਾਦ ਹੁੰਦਾ ਹੈ। ਇਹ ਹੈਗਾ ਟਰੱਕਾਂ ਵਾਲਾ ਢਾਬਾ, ਰਾਜਸਥਾਨੀ ਢਾਬਾ। ਤੇ ਜਿਹੜਾ ਇਹ ਢਾਬਾ ਵਾ, ਇਹਦੇ ਤੇ ਇੱਕ ਖਾਸੀਅਤ ਹੈਗੀ ਆ ਬਾਜਰੇ ਦੀ ਰੋਟੀ ਦੀ। ਤੇ ਆਹ ਵਾਲਾ ਬੰਦਾ ਸਿਰਾ ਹੀ ਚੀਜ਼ ਆ ਜਮਾਂ। ਜੇ ਕਦੇ ਵੀ ਜਾਣੀ ਬਾਜਰੇ ਦੀ ਪਿਓਰ ਰੋਟੀ ਛਕਣੀ ਹੈ, ਹਜ਼ੂਰ ਸਾਹਿਬ ਤੋਂ ਆਉਂਦੇ ਹੋਏ, ਤਾਂ ਭੋਪਾਲ ਦੇ ਵਿੱਚ ਦੀ ਆਉਂਦੇ ਹੋਏ, ਭੋਪਾਲ ਤੋਂ ਬਾਹਰ ਨਿਕਲ ਕੇ ਤਕਰੀਬਨ 2 ਕਿਲੋਮੀਟਰ ਦੂਰ ਰਾਜਸਥਾਨੀ ਢਾਬਾ, ਡ੍ਰੀਮ ਰਿਸੋਰਟਸ ਦੇ ਸਾਹਮਣੇ ਹਾਈਵੇ ਦੇ ਉੱਤੇ ਨੇੜੇ ਹੈਗਾ HP ਵਾਲਿਆਂ ਦਾ ਪੈਟਰੋਲ ਪੰਪ ਤੇ ਉਦੋਂ ਅਗਲੇ ਪਾਸੇ ਇਹ ਢਾਬਾ। ਤੇ ਬਾਜਰੇ ਦੀ ਰੋਟੀ ਇੱਕ ਨੰਬਰ ਆ, ਸਿਰਾ ਕੰਮ ਆ ਬੰਦਿਆਂ ਦਾ ਬਈ। ਦਾਲ ਸਬਜ਼ੀ ਪਿਓਰ, ਇੱਕ ਨੰਬਰ ਕੰਮ, ਨਾਲ ਦੇਸੀ ਘਿਓ। ਤੇ ਉਦੋਂ ਬਾਅਦ ਚਾਹ ਥੋੜ੍ਹੀ ਥੋੜ੍ਹੀ ਪੀ ਕੇ ਪਾਵਾਂਗੇ ਰਾਹ। ਉੱਥੇ ਹੀ ਦੇ ਦਿਓ। ਹਾਂਜੀ, ਤਿੰਨ। ਬਹੁਤ ਹੀ ਬੜੀਆ, ਸਵਾਦ ਆ ਗਿਆ।